ਦੋਸਤੋ, ਅੱਜ ਚੌਦਾਂ ਅੱਜ ਚੌਦਾਂ ਮਈ ਦੋ ਹਜ਼ਾਰ ਪੱਚੀ, ਮੱਛੀ ਮਾਰਕੀਟ ਵਾਲੀ ਪਾਰਕਿੰਗ ਦੇ ਵਿੱਚ ਖੜਾ ਹੈਗਾ ਮੈਂ। ਮੈਂ ਕੁਝ ਦਿਖਾਣਾ ਚਾਹੁੰਦਾ ਤੁਹਾਨੂੰ, ਤੁਸੀਂ ਦੱਸੋ ਵੀ ਬਠਿੰਡੇ ਕੀ ਇਹ ਸਾਰਾ ਕੁਝ ਸਹੀ ਚੱਲਦਾ ਪਿਆ ਹੈਗਾ? ਆਹ ਦੇਖੋ, ਲਿਖਿਆ ਹੈਗਾ parking only auto rickshaw, car not allowed. ਅੱਗੇ ਲਿਖਿਆ ਹੈਗਾ ਇਹ ਜਗ੍ਹਾ ਆਟੋ ਰਿਕਸ਼ਾ ਅਤੇ ਗੱਡੀ ਆ- ਆਟੋ ਆਟੋ ਸਟੈਂਡ ਦੀ ਹੈ, ਇੱਥੇ ਰੇਹੜੀ ਗੱਡੀ ਖੜਾ ਕਰਨ ਤੇ ਅੱਠ ਸੌ ਰੁਪਏ ਜੁਰਮਾਨਾ ਕੀਤਾ ਜਾਊਗਾ। ਠੀਕ ਹੈ ਜੀ, ਦੇਖ ਲਿਆ ਜੀ। ਆਹ ਲਿਖਿਆ ਹੈਗਾ ਕਾਰ is not allowed, ਪਰ ਆਹ ਦੇਖੋ ਕਾਰਾਂ ਲੱਗੀਆਂ, ਇੱਥੋਂ ਗੱਡੀਆਂ ਟੋ ਹੋ ਰਹੀਆਂ। ਤੁਹਾਨੂੰ ਗੱਡੀ ਟੋ ਹੁੰਦੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਹੁੰਦੀ ਹੈ ਇੱਥੋਂ। ਨਾਲੇ ਅੰਦਰ ਰੇਹੜੀਆਂ ਲੱਗੀਆਂ। ਆ ਰੇਹੜੀਆਂ ਕਿਵੇਂ ਲੱਗੀਆਂ ਜਦੋਂ ਲਿਖਿਆ ਵੀ ਰੇਹੜੀਆਂ ਤਾਂ ਅਲਾਊਡ ਨਹੀਂ? ਆਹ ਲੱਗੀ ਵੀ ਰੇਹੜੀਆਂ। ਇਹਦੇ ਅੰਦਰੋਂ ਅੱਜ ਤੇਈ ਗੱਡੀਆਂ ਕਹਿੰਦੇ ਲੋਕ ਕਹਿੰਦੇ ਵੀ ਲੈ ਕੇ ਜਾ ਚੁੱਕੇ ਆ ਪਾਰਕਿੰਗ ਵਾਲੇ। ਇੱਥੇ ਬਾਰ-ਬਾਰ ਆਉਂਦੇ ਆ ਲੋਕ ਇੱਥੇ ਵਿਚਾਰੇ, ਇੰਨੀਆਂ ਗੱਡੀਆਂ ਲੱਗੀਆਂ ਦੇਖ ਕੇ, ਕਿਉਂਕਿ ਇੱਥੇ ਟੈਕਸੀ ਸਟੈਂਡ ਬਣਿਆ ਹੋਇਆ, ਇਹ ਸਾਹਮਣੇ ਟੈਕਸੀ ਸਟੈਂਡ ਆ, ਉਹਦੀਆਂ ਗੱਡੀਆਂ ਲੱਗੀਆਂ। ਜਾਂ ਤਾਂ ਫਿਰ ਇੱਥੇ ਕੋਈ ਵੀ ਗੱਡੀ ਨਾ ਲੱਗੇ, ਕੱਲੀ ਟੈਕਸੀ ਸਟੈਂਡ ਦੀ ਅਲਾਊਡ ਕਰ ਰੱਖੀ ਹੈ। ਇੱਥੇ ਟੋ ਵੈਨ ਆਉਂਦੀ ਹੈ ਤੇ ਕਾਰ ਟੋ ਕਰਕੇ ਲੈ ਜਾਂਦੀ ਹੈ। ਟੋ ਵੈਨ ਆਉਂਦੀ ਹੈ, ਕਾਰ ਟੋ ਕਰਕੇ ਲੈ ਜਾਂਦੀ ਹੈ, ਅੱਠ ਸੌ ਰੁਪਏ ਜੁਰਮਾਨਾ ਕੀਤਾ ਜਾਂਦਾ ਹੈਗਾ। ਇਹ ਸਾਰਾ ਸਿਸਟਮ ਨਗਰ ਨਿਗਮ ਵੱਲੋਂ ਚਲਾਇਆ। ਆਹ ਦੋ ਰੇਹੜੀਆਂ ਖੜੀਆਂ ਇੱਥੇ ਤੇ ਅੱਗੇ ਵੀ ਰੇਹੜੀ ਲੱਗੀ ਹੋਈ ਹੈ। ਆਹ ਦੇਖੋ ਜੀ, ਆਹ ਕਿੰਨੇ ਨਿਸ਼ਾਨ ਲੱਗ ਗਏ ਉਰੇ। ਆਹ ਗੱਡੀਆਂ ਟੋ ਹੋ ਰਹੀਆਂ ਇੱਕੋ ਹੀ ਥਾਂ ਤੋਂ, ਪੰਜ ਛੇ ਨਿਸ਼ਾਨ ਇੱਥੇ ਹੀ ਹੋਏ ਪਏ ਆ। ਆਹ ਜਿੱਥੇ ਜਿੱਥੇ ਨਿਸ਼ਾਨ ਹੈ, ਸਾਰੀਆਂ ਗੱਡੀਆਂ ਲੈ ਗਏ ਇੱਥੋਂ ਦੀ। ਇਹ ਇੱਕ ਠੱਗੀ ਦਾ ਜਰੀਆ ਜਿਹੜਾ ਨਗਰ ਨਿਗਮ ਬਠਿੰਡਾ ਨੇ ਚਲਾਇਆ ਹੈਗਾ, ਲੋਕਾਂ ਦੇ ਨਾਲ ਧੋਖਾਧੜੀ ਕਰਨ ਦਾ ਜਰੀਆ ਚਲਾਇਆ ਹੈਗਾ। ਆਹ ਦੇਖੋ ਜੀ ਨਿਸ਼ਾਨ, ਇੱਥੋਂ ਕਾਰਾਂ ਤੇਈ ਕਾਰਾਂ ਚੱਕ ਕੇ ਲੈ ਗਏ। ਆਹ ਨਗਰ ਨਿਗਮ ਦਾ ਬ- ਮੋਟਰਸਾਈਕਲ ਵੀ ਖੜਾ, ਪਤਾ ਨਹੀਂ ਕਿਹਦਾ ਇਹ। ਨਾਲ ਹੀ ਇੱਥੇ ਲਿਖਤਾ ਪ੍ਰਤੀਬੰਧਿਤ ਪਾਰਕਿੰਗ ਟੋ ਵੇ ਜ਼ੋਨ। ਆਹ ਨਵੇਂ ਬੋਰਡ ਵੀ ਲਾਤੇ ਵੀ ਜੇ ਇਹ ਆਟੋ ਸਟੈਂਡ ਦੀ ਜਗ੍ਹਾ ਹੈ, ਰੇਹੜੀਆਂ ਨੂੰ ਤੇ ਕਾਰਾਂ ਨੂੰ ਟੋ ਕਰਕੇ ਅੱਠ ਸੌ ਰੁਪਏ ਲਿੱਤਾ ਜਾਊਗਾ, ਤਾਂ ਫਿਰ ਇੱਥੇ ਰੇਹੜੀਆਂ ਤੇ ਆਹ ਕਾਰਾਂ ਕਿਉਂ ਖੜੀਆਂ? ਅਸਲ ਦੇ ਵਿੱਚ ਇਹ ਇੱਕ ਜਾਲ ਵਿਛਾਇਆ ਗਿਆ ਹੈਗਾ। ਇਹ ਟੈਕਸੀ ਯੂਨੀਅਨ ਦੀਆਂ ਗੱਡੀਆਂ ਖੜੀਆਂ, ਕੁਛ ਮਾਰਕੀਟ ਦੇ ਇੱਕ ਦੋ ਬੰਦੇ ਗੱਡੀਆਂ ਖੜਾਉਂਦੇ ਆ। ਇਹਨਾਂ ਨੂੰ ਦੇਖ ਕੇ ਵਿਚਾਰੇ ਭੋਲੇ ਭਾਲੇ ਕਸਟਮਰ ਜਿਹੜੇ ਹੈਗੇ ਆ, ਉਹ ਇਸ ਜਾਲ 'ਚ ਫਸ ਜਾਂਦੇ ਆ। ਉਹ ਵੀ ਆਪਦੀ ਗੱਡੀ ਲਾ ਜਾਂਦੀ ਵੀ ਇੱਥੇ ਕਿਤੇ ਗੱਡੀ ਲਾਉਣ ਨੂੰ ਥਾਂ ਹੈ।
ਲੇਕਿਨ ਸਿਰਫ ਉਹਨਾਂ ਦੀਆਂ ਗੱਡੀਆਂ, ਸਿਰਫ ਕਸਟਮਰ ਦੀ ਗੱਡੀਆਂ ਇੱਥੋਂ ਟੋਹ ਹੋ ਜਾਂਦੀ ਹੈ। ਅੱਜ ਇੱਥੋਂ ਦੋ ਦਰਜਨ ਦੇ ਕਰੀਬ ਗੱਡੀਆਂ ਟੋਹ ਹੋ ਗਈਆਂ। ਅੱਠ ਸੌ ਰੁਪਏ ਪਰ ਗੱਡੀ ਦੇ ਹਿਸਾਬ ਨਾਲ ਜਿਹੜਾ ਹੈਗਾ ਇੱਥੇ ਜੁਰਮਾਨਾ ਕੀਤਾ ਜਾ ਰਿਹਾ। ਇਹ ਵੀ ਸੁਣਨ ਚ ਆ ਰਿਹਾ ਵੀ ਜਿਹੜੀ ਬੈਂਕ ਬਾਜ਼ਾਰ ਦੇ ਵਿੱਚ ਭੀੜੀਆਂ ਲੈਣਾ ਕੀਤੀਆਂ ਸੀਗੀਆਂ ਤੇ ਲੋਕਾਂ ਨੇ ਰੋਲਾ ਪਾ ਕੇ ਜਦੋਂ ਚੌੜੀਆਂ ਕਰਾ ਲੀਆਂ, ਤਾਂ ਠੇਕੇਦਾਰ ਨੂੰ ਘਾਟਾ ਨਾ ਪਹੁੰਚੇ, ਕਿਉਂਕਿ ਪੰਜ ਸੌ ਰੁਪਏ ਪਰ ਗੱਡੀ ਉਹਦਾ ਕਮਿਸ਼ਨ ਹੈ ਨਗਰ ਨਿਗਮ ਵੱਲੋਂ, ਤਾਂ ਉਹਦਾ ਘਾਟਾ ਪੂਰਾ ਕਰਨ ਵਾਸਤੇ ਇਹ ਲਈ ਜਗ੍ਹਾ ਜਿਹੜੀ ਹੈ ਠੇਕੇਦਾਰ ਨੂੰ ਅਲਾਟ ਕੀਤੀ ਗਈ ਹੈ। ਇਹ ਬੜੀ ਦੁਖਦਾਈ ਗੱਲ ਹੈ। ਬਠਿੰਡੇ ਦੇ ਵਿੱਚ ਪਤਾ ਨਹੀਂ ਕੀ ਚੱਲੀ ਜਾਂਦਾ ਹੈ। ਆ ਲਗਾਤਾ ਉਰੇ ਵੀ ਸਿਰਫ ਰਿਕਸ਼ਾ ਸਟੈਂਡ ਹੈ, ਅੱਠ ਸੌ ਰੁਪਏ ਰੇਹੜੀ ਤੋਂ ਵੀ ਲਿੱਤਾ ਜਾਊਗਾ, ਕਾਰ ਤੋਂ ਵੀ ਲਿੱਤਾ ਜਾਊਗਾ, ਤੇ ਅੰਦਰ ਤਾਂ ਰੇਹੜੀਆਂ ਵੀ ਲੱਗੀਆਂ ਤੇ ਕਾਰਾਂ ਵੀ ਲੱਗੀਆਂ, ਤੇ ਲੋਕਾਂ ਤੋਂ ਅੱਠ ਸੌ ਅੱਠ ਸੌ ਰੁਪਈਆ ਇੱਥੇ ਅੰਦਰ ਵਿਚਾਰੀ ਪਾਰਕਿੰਗ ਦੇ ਅੰਦਰ ਖੜੀ ਗੱਡੀਆਂ ਤੋਂ ਟੋਹ ਕਰ ਕਰਕੇ ਅੱਠ ਸੌ ਰੁਪਇਆ ਲੈ ਕੇ ਇੱਥੇ ਅੰਨੀ ਲੁੱਟ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਸਾਡਾ ਸੁੱਤਾ ਪਿਆ।